ਮੇਰਾ ਨਾਮ ਜੋਨੀ ਮਹਿਰਾ ਜੀ। ਅੱਜ ਜਿਵੇਂ ਸਵੇਰੇ ਆਪਾਂ ਰੋਜ਼ ਦੀ ਤਰ੍ਹਾਂ ਅੱਜ ਦੁਕਾਨ ਖੋਲ੍ਹਣ ਲੱਗੇ, ਦੇਖਿਆ ਕਿ ਦੁਕਾਨ ਦੇ ਜਿਹੜੇ ਤਾਲੇ ਸੀਗੇ ਟੁੱਟੇ ਹੋਏ ਸੀਗੇ। ਦੁਕਾਨ ਦੇ ਅੰਦਰ ਜਾ ਕੇ ਜਦੋਂ ਦੇਖਿਆ, ਦੁਕਾਨ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀਗਾ। ਗੱਲੇ ਦੇ ਵਿੱਚ ਕੈਸ਼ ਸੀਗਾ ਤੇ ਥੋੜਾ ਜਿਹਾ ਕੈਸ਼ ਛੁਪਾ ਕੇ ਵੀ ਰੱਖਿਆ ਸੀਗਾ। ਗੱਲੇ ਵਾਲਾ ਕੈਸ਼ ਵੀ ਕੱਢ ਕੇ ਲੈ ਗਏ। ਜਿਹੜਾ ਛੁਪਾ ਕੇ ਰੱਖਿਆ ਸੀ ਕੈਸ਼, ਉਹ ਸੀਗਾ 15,000 ਰੁਪਏ। ਜਿਹੜਾ ਗੱਲੇ ਸੀਗਾ ਕੈਸ਼, ਉਹ ਤਾਂ ਸਿਰਫ 1000 ਕੁ ਰੁਪਏ ਸੀਗਾ। ਉਸ ਤੋਂ ਇਲਾਵਾ ਬਟਨਾਂ ਵਾਲੇ mobile, power bank, smart watch, speaker ਤੇ ਏਅਰਪੋਡ ਜਿਹੜੇ ਹੁੰਦੇ ਕੰਨਾਂ ਤੇ ਲਾਉਣ ਵਾਲੇ ਉਹ।
ਕਿੰਨੇ ਦਾ ਟੋਟਲ ਸਮਾਨ ਸੀ?
ਟੋਟਲ 40-45 ਹਜ਼ਾਰ ਰੁਪਏ ਦਾ ਸਮਾਨ ਸੀ।
ਇਹ ਦੁਕਾਨ ਕਿੱਥੇ ਹੈਗੀ ਤੁਹਾਡੀ?
ਸਾਡੀ ਦੁਕਾਨ ਇਹ ਕਾਂਗਰਸ ਭਵਨ ਦੇ ਬਿਲਕੁਲ ਸਾਹਮਣੇ, ਹਾਈਵੇ ਚੱਲਦਾ ਰੋਡ ਹੈ, ਜਿਹੜਾ ਕਿ ਦਿਨ ਰਾਤ ਚੱਲਦਾ ਰਹਿੰਦਾ। ਉੱਥੇ ਵੀ ਇੱਦਾਂ ਦਾ ਕੰਮ ਹੋਏ ਨਾ, ਮੈਂ ਸੋਚਦਾ ਵੀ ਕੋਈ ਦੁਕਾਨਦਾਰ, ਅੱਜ ਤਾਂ ਸਾਡਾ ਥੋੜਾ ਛੋਟਾ ਨੁਕਸਾਨ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦਾ ਵੱਡਾ ਨੁਕਸਾਨ ਵੀ ਹੋ ਸਕਦਾ ਵਾ। ਇੰਨੀ ਚਲਦੀ ਰੋਡ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਸੀਗੇ, ਉਹਨਾਂ ਆਰਾਮ ਨਾਲ ਦੁਕਾਨ ਦਾ ਤਾਲਾ ਤੋੜ ਕੇ ਅੰਦਰ ਲਾਈਟ ਜਲਾ ਕੇ 20-25 ਮਿੰਟ ਦੇ ਵਿੱਚ ਆਰਾਮ ਨਾਲ, ਕੋਈ ਡਰ ਨਹੀਂ, ਉਹਨਾਂ ਦੀ ਵੀਡੀਓ 'ਚ ਆ ਕਿ ਕੋਈ ਡਰ ਨਹੀਂ ਚੋਰੀ ਦਾ ਕਿ ਚੋਰੀ ਕਰ ਰਹੇ, ਕੋਈ ਬੇਫਿਕਰ ਹੋ ਕੇ ਚੋਰੀ ਕਰ ਰਹੇ, ਆਰਾਮ ਨਾਲ ਸਮਾਨ ਲੈ ਗਏ ਨੇ ਤੇ ਬਾਅਦ ਚੋਂ ਲਾਈਟ ਬੰਦ ਵੀ ਕਰਕੇ ਗਏ ਨੇ ਦੁਕਾਨ।
ਸੀਸੀਟੀਵੀ ਹੈ?
ਸੀਸੀਟੀਵੀ ਹੈਗੀ ਹੈ, ਸਾਰੀ ਵੀਡੀਓ ਆਈ ਉਹਨਾਂ ਦੀ ਆਈ ਹੋਈ ਹੈ, ਉਹ ਵੀ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰ ਦਾਂਗੇ। ਅਗਰ ਕਿਸੇ ਨੂੰ ਬੰਦੇ ਪਤਾ ਲੱਗਦੇ ਆ ਤੇ ਕੋਤਵਾਲੀ 'ਚ ਸੂਚਨਾ ਕੀਤੀ।